ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਨੂੰ ਐਡ 7 ਵਜੇ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਕਿਸੇ ਵੀ ਗਰੀਬ, ਅਮੀਰ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਸੇ ਵੀ ਦੀ ਵੀ ਹੋ ਸਕਦੀ ਆ, ਲੜਕੇ ਦੀ ਵੀ ਹੋ ਸਕਦੀ ਆ ਤੇ ਲੜਕੀ ਦੀ ਵੀ ਹੋ ਸਕਦੀ ਆ। ਤੁਸੀਂ ਆਪਣੀ ਐਡ ਭੇਜ ਦਿਓ। ਜੇ ਕੁਝ ਤੁਸੀਂ ਕਹਿਣਾ ਚਾਹੁੰਦੇ ਤਾਂ ਸਾਨੂੰ ਵੋਇਸ ਮੈਸੇਜ ਭੇਜ ਦਿਓ। ਸ਼ਾਮ ਨੂੰ ਜਦੋਂ ਅਸੀਂ ਡਾਟਾ ਕੰਪਾਈਲ ਕਰਦੇ ਹਾਂ ਤਾਂ ਜ਼ਰੂਰਤ ਸਮਝਾਂਗੇ ਤਾਂ ਅਸੀਂ ਤੁਹਾਡੇ ਨਾਲ ਆਪ ਗੱਲ ਕਰ ਲਾਂਗੇ। ਇਸ ਲਈ ਕਿਰਪਾ ਕਰਕੇ ਕਾਲ ਨਾ ਕੀਤੀ ਜਾਵੇ। ਇਸ ਵੀਡੀਓ ਨੂੰ ਆਪ ਨੂੰ ਬੇਨਤੀ ਹੈ ਵੀ ਜ਼ਰੂਰ ਐਂਡ ਤੱਕ ਦੇਖਣਾ। ਇਹਦੇ ਵਿੱਚ ਕਈ ਲੜਕੀਆਂ ਦੇ ਰਿਸ਼ਤੇ ਨੇ ਜੋ ਪੰਜਾਬ ਤੋਂ ਵੀ ਨੇ ਤੇ ਫੋਰਨ ਕੰਟਰੀ ਤੋਂ ਵੀ ਨੇ। ਇਸ ਕਰਕੇ ਇਹਨੂੰ ਬਹੁਤ ਕਾਫੀ ਧਿਆਨ ਨਾਲ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੋਤ ਸਰੂਪ ਸਿੰਘ ਕੈਂਬੋ ਛੀਂਬਾ ਸਿੱਖ ਲੜਕਾ, ਬਾਘਾ ਪੁਰਾਣਾ, ਮੋਗਾ area, 21/8/94 date of birth, 5 foot 7 inch ਕੱਦ। ITI welding ਦੀ ਇਹਨਾਂ ਦੀ ਕੀਤੀ ਹੋਈ ਹੈ ਜੀ। ਮਲੇਸ਼ੀਆ ਵਿੱਚ ਆਪਣਾ ਕਾਰੋਬਾਰ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਮੈਰਿਜ ਬਿਊਰੋ ਵਾਲੇ ਕਹਿੰਦੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੰਧੂ ਗੋਤ, ਬਠਿੰਡਾ ਸ਼ਹਿਰ, 11/12/98 date of birth, 5 foot 10 inch ਕੱਦ, ਡਿਗਰੀ ਇਨ ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਜੀ। ਕੰਮ ਕਰਦੇ ਨੇ ਇਹ ਜੀ ਸਿਵਲ ਇੰਜੀਨੀਅਰ, ਕੈਲਗਰੀ, ਕੈਨੇਡਾ। ਮਾਤਾ ਪਿਤਾ ਦਾ ਇਕੱਲਾ ਬੇਟਾ, ਫਾਦਰ ਸਾਹਿਬ ਇਹਨਾਂ ਦੀ ਗਵਰਨਮੈਂਟ ਸਰਵਿਸ ਕਰਦੇ ਨੇ। 15 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਹੋਵੇ ਜਾਂ ਪੰਜਾਬ ਤੋਂ ਵੈਲ ਕੁਆਲੀਫਾਈਡ ਲੜਕੀ ਹੋਵੇ, ਸੰਬੰਧਿਤ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, 37 ਸਾਲ ਉਮਰ, ਫਿਜ਼ੀਓਥੈਰੇਪਿਸਟ ਅਤੇ ਖੇਤੀਬਾੜੀ ਕਰਦੇ ਹਨ ਜੀ। ਕੈਨੇਡਾ ਦੀ ਇਹਨਾਂ ਦੀ ਵਰਕ ਪਰਮਿਟ ਦੀ ਫਾਈਲ ਲਾਈ ਹੋਈ ਆ। 5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਵਧੀਆ ਘਰ-ਬਾਰ ਆ। ਘਰੇਲੂ ਲੜਕੀ ਦੀ ਜ਼ਰੂਰਤ ਆ ਜਿਸ ਦੀ ਉਮਰ 27 ਸਾਲ ਤੋਂ ਉੱਪਰ ਹੋਵੇ। ਕੁਆਰੀ ਵੀ ਹੋ ਸਕਦੀ ਆ ਤੇ ਡਾਈਵੋਰਸ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਮੰਗਲੀਕ, ਨਵਾਂ ਸ਼ਹਿਰ, 6/8/95 date of birth, 5 foot 3 inch ਕੱਦ, 10+2 ਕੁਆਲੀਫਿਕੇਸ਼ਨ ਜੀ। ਇਹ ਲੜਕੀ ਤਲਾਕਸ਼ੁਦਾ, ਇੱਕ ਛੋਟਾ ਬੱਚਾ ਇਹਨਾਂ ਕੋਲੇ।
ਪਰੰਤੂ ਇਹ ਕਹਿੰਦੇ ਨੇ ਵੀ ਬੱਚਾ ਲੜਕੀ ਦੇ ਨਾਲ ਨਹੀਂ ਜਾਵੇਗਾ। ਇੱਕ ਭਰਾ ਉਹ ਪ੍ਰਾਈਵੇਟ ਜੌਬ ਕਰਦੇ ਨੇ, ਪਿਤਾ ਜੀ ਇਹਨਾਂ ਦੇ ਦੁਬਈ ਵਿੱਚ ਕੰਮ ਕਰਦੇ ਨੇ। Need boy educated, unmarried, divorcee, without any child. ਪੜ੍ਹਿਆ ਲਿਖਿਆ ਸੁੰਦਰ ਲੜਕਾ, ਕੁਆਰਾ ਜਾਂ ਤਲਾਕਸ਼ੁਦਾ ਹੋ ਸਕਦਾ, ਪਰੰਤੂ ਬੱਚਾ ਨਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਆਸਟ੍ਰੇਲੀਆ ਤੋਂ। ਕਿਰਨਪ੍ਰੀਤ ਕੌਰ ਖੱਤਰੀ ਸਿੱਖ ਲੜਕੀ, ਦਿੱਲੀ, PR Australia. 11/10/90 date of birth, 5 foot 3 inch ਕੱਦ ਹੈ ਬੇਟੀ ਦਾ। Master of Accounts from CSU ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Currently living in Melbourne, Australia ਵਿਖੇ, ਮੈਲਬੌਰਨ ਵਿਖੇ ਰਹਿ ਰਹੇ ਨੇ ਇਹ। ਦੋ ਭੈਣਾਂ ਨੇ ਤੇ ਇੱਕ ਭਰਾ, ਇਹ ਸਾਰੇ ਮੈਲਬੌਰਨ ਰਹਿੰਦੇ ਨੇ। ਇਹਨਾਂ ਦੀ ਜ਼ਰੂਰਤ ਕੀ ਹੈ, ਇੱਛਾ ਕੀ ਆ? Need boy well qualified and doing good job for good business from Australia, citizen, PR, work permit. If from another country, well qualified may be considerable. ਲੜਕਾ ਆਸਟ੍ਰੇਲੀਆ ਤੋਂ ਸਿਟੀਜ਼ਨ ਹੋਵੇ, PR ਹੋਵੇ, ਵਰਕ ਪਰਮਿਟ ਤੇ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਉਹਨੂੰ ਇਹ ਪਹਿਲ ਦੇਣਗੇ ਜੀ। ਪਰੰਤੂ ਜੇਕਰ ਕਿਸੇ ਹੋਰ ਕੰਟਰੀ ਦੇ ਵਿੱਚ ਦਾ ਲੜਕਾ ਵਧੀਆ ਪੜ੍ਹਿਆ ਲਿਖਿਆ ਤੇ ਵਧੀਆ ਜੌਬ ਕਰਦਾ ਹੋਵੇ ਤਾਂ ਉਹ ਵੀ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਮੱਕੜ, ਮੋਰਿੰਡਾ area, 1997 date of birth ਆ, 6 ਫੁੱਟ ਕੱਦ ਆ। BA ਇਹਨਾਂ ਦੀ ਕੀਤੀ ਹੋਈ ਹੈ, ਬਜਾਜ ਫਾਈਨਾਂਸ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ, ਭਰਾ ਇੱਕ ਇਹਨਾਂ ਦਾ UK ਆ। Need educated and beautiful girl from 100 kilometre surrounding area of Morinda. ਪੜ੍ਹੀ ਲਿਖੀ ਲੜਕੀ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਵਿੱਚ, ਮੋਰਿੰਡੇ ਤੋਂ 100 ਕਿਲੋਮੀਟਰ ਦੇ ਘੇਰੇ ਵਿੱਚ ਵਾਲੇ ਹੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਮਨਿੰਦਰ ਸਿੰਘ ਰਾਮਗੜੀਆ, ਅੰਮ੍ਰਿਤਧਾਰੀ ਸਿੰਘ ਲੜਕਾ, ਗੁਰਦਾਸਪੁਰ ਏਰੀਆ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ ਇਹਨਾਂ ਦਾ। 14/8/96 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, 10+2 ਨਾਨ ਮੈਡੀਕਲ ਇੰਡੀਆ ਤੋਂ ਕੀਤੀ ਹੋਈ ਆ। 2 years computer course, web design diploma from Canada. ਦੂਸਰੀ ਕੁਆਲੀਫਿਕੇਸ਼ਨ ਕੈਨੇਡਾ ਤੋਂ ਗੇਨ ਕੀਤੀ ਹੈ। ਕੰਮ ਕਰਦੇ ਨੇ ਇਹ ਜੀ forklift and skill work on work permit Canada.
Sister unmarried, Canada. Fork lift ਤੇ ਸਕਿੱਲ ਵਰਕਰ ਦੇ ਤੌਰ ਤੇ ਇਹ ਕੰਮ ਕਰਦੇ ਨੇ ਕੈਨੇਡਾ ਦੇ ਵਿੱਚ, ਵਰਕ ਪਰਮਿਟ ਤੇ ਗਏ ਹੋਏ ਨੇ। ਭੈਣ ਆ ਇਹਨਾਂ ਦੀ, ਉਹ ਵੀ ਕੈਨੇਡਾ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਪ੍ਰਾਪਰਟੀ ਇਹਨਾਂ ਕੋਲੇ ਦੋ ਪਲਾਟ ਨੇ ਤੇ 4 ਕਿੱਲੇ ਇਹਨਾਂ ਦੇ ਵਾਹੀਯੋਗ ਜ਼ਮੀਨ ਆ। ਨੀਡ ਕੀ ਹੈ, ਇੱਛਾ ਕੀ ਹੈ? Need only Canada PR girl from Ramgarhia or Jatt family. ਸਿਰਫ ਤੇ ਸਿਰਫ PR ਲੜਕੀ ਕੈਨੇਡਾ ਤੋਂ ਚਾਹੀਦੀ ਆ। ਰਾਮਗੜ੍ਹੀਆ ਪਰਿਵਾਰ ਦੀ ਹੁੰਦੀ ਆ, ਹੋ ਸਕਦੀ ਆ ਜੱਟ ਸਿੱਖ ਹੋ ਸਕਦੀ ਆ ਜਾਂ ਕੋਈ ਹੋਰ ਵੀ ਜਨਰਲ ਕਾਸਟ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਕਲੇਰ ਗੋਤ, ਮੋਗਾ area, 1981 date of birth, 5 foot 5 inch ਕੱਦ, ਐਮਏ ਬੀਐਡ ਬੀਪੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭੈਣ ਅਤੇ ਭਰਾ ਮੈਰਿਡ ਨੇ। ਮਾਤਾ ਪਿਤਾ ਇਹਨਾਂ ਦੇ ਐਜੂਕੇਸ਼ਨ ਡਿਪਾਰਟਮੈਂਟ ਤੋਂ ਬਤੌਰ ਟੀਚਰ ਰਿਟਾਇਰ ਹੋਏ ਹੋਏ ਨੇ। ਸ਼ਹਿਰ ਦੇ ਵਿੱਚ ਕਾਫੀ ਕੋਸਟ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? ਲੜਕਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਹੋਵੇ, ਜਿਹਦੀ ਉਮਰ ਘੱਟੋ ਘੱਟ 40 ਦੀ ਤੇ 45 ਕੁ ਸਾਲ ਦੇ ਲਗਭਗ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਸਿੱਖ ਲੜਕਾ, ਪੱਗ ਬੰਨ੍ਹਦਾ ਜੀ ਕਾਕਾ ਇਹ, PR Canada, date of birth 2000, job ਕਰਦੇ ਨੇ ਇਹ Air Canada airport job. Need girl USA, Canada, PR, work permit, no caste bar. ਲੜਕੀ USA ਤੋਂ ਹੋਵੇ, ਕੈਨੇਡਾ ਤੋਂ ਹੋਵੇ, PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੱਖ ਸੈਣੀ ਲੜਕਾ, ਮੰਗਲੀਕ, ਜ਼ੀਰਕਪੁਰ, ਮੋਹਾਲੀ, 34 ਸਾਲ ਉਮਰ, ਮੈਟ੍ਰਿਕ ਕੀਤੀ ਹੋਈ ਆ, ਆਪਣਾ ਕਾਰੋਬਾਰ ਆ, 50,000 ਰੁਪਇਆ ਪਰ ਮੰਥ ਆਮਦਨ ਇਹਨਾਂ ਦੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਗਗਨਦੀਪ ਸਿੰਘ, ਜੱਟ ਸਿੱਖ ਲੜਕਾ, ਮੋਗਾ area, 20/8/2003 date of birth, 6 ਫੁੱਟ ਕੱਦ। ਇਹ ਲੜਕਾ ਵਰਕ ਪਰਮਿਟ ਤੇ ਕੈਨੇਡਾ ਵਿਖੇ ਗਿਆ ਹੋਇਆ ਜੀ। 10+2 and ITI diesel mechanic and 2 year automobile diploma, overall 6 band ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ, ਜੋ ਇਹਨਾਂ ਨੇ ਗੇਨ ਕੀਤੀ ਆ। Need educated and beautiful girl. ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਜੱਟ ਸਿੱਖ ਲੜਕਾ, ਗਿੱਲ ਗੋਤ, ਸਰਸਾ ਹਰਿਆਣਾ ਤੋਂ, 1994 ਡੇਟ ਆਫ ਬਰਥ, 6 ਫੁੱਟ ਕੱਦ ਆ, MCA ਕੀਤੀ ਹੋਈ ਹੈ ਇਹਨਾਂ ਦੀ, 11 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਸਿਸਟਰ ਕੈਨੇਡਾ ਦੇ ਵਿੱਚ ਨੇ। Need good looking girl from Australia PR work permit or Canada PR work permit. ਪੜ੍ਹੀ ਲਿਖੀ ਲੜਕੀ ਜੋ ਆਸਟ੍ਰੇਲੀਆ ਦੀ PR ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਫਿਰ ਕੈਨੇਡਾ ਦੀ PR ਜਾਂ ਵਰਕ ਪਰਮਿਟ 'ਤੇ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੋਹਿਤ ਸ਼ਰਮਾ, ਗੋਬਿੰਦਗੜ੍ਹ, 27/3/91, 9:22 ਦਾ ਸ਼ਾਮ ਦਾ ਬਰਥ ਹੈ ਕਾਕੇ ਦਾ, ਪ੍ਰਾਈਵੇਟ ਜੌਬ ਕਰਦਾ। ਇਹ ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ ਇਹਨਾਂ ਦੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਕੁਆਰੀ ਵੀ ਹੋ ਸਕਦੀ ਆ, ਤਲਾਕਸ਼ੁਦਾ ਵੀ ਹੋ ਸਕਦੀ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ, ਜੱਟ ਸਿੱਖ ਲੜਕੀ, ਗਿੱਲ ਗੋਤ, ਸਿਰਸਾ ਹਰਿਆਣਾ, PR Canada, 1993 date of birth ਆ, 5 ਫੁੱਟ 3 ਇੰਚ ਕੱਦ ਆ ਬੇਟੀ ਦਾ। ਹੁਣ ਇਹ ਲੜਕੀ ਅੱਜ ਕੱਲ੍ਹ ਇੰਡੀਆ ਆਈ ਹੋਈ ਆ, ਸਰਸਾ ਹਰਿਆਣੇ ਵਿਖੇ ਆਪਦੇ ਪਰਿਵਾਰ ਨਾਲ ਰਹਿ ਰਹੀ ਆ। ਇਹਨਾਂ ਦੀ ਕੁਆਲੀਫਿਕੇਸ਼ਨ ਕੀ ਆ? BTech electronics and communication engineering and diploma of program Canada. ਇੱਛਾ ਕੀ ਆ, ਕਿਹੋ ਜਿਹਾ ਲੜਕਾ ਚਾਹੁੰਦੇ ਨੇ ਇਹ? Need boy well qualified and beautiful, has 12 acres property, Canada PR work permit first preference, and second if well qualified and has good property, well settled boy from India also be considerable. ਪੜ੍ਹਿਆ ਲਿਖਿਆ ਲੜਕਾ, ਕੈਨੇਡਾ ਦਾ PR work permit 'ਤੇ ਹੋਵੇ ਔਰ 12 ਏਕੜ ਉਹਨਾਂ ਕੋਲ ਪ੍ਰਾਪਰਟੀ, ਇਹ ਇਹਨਾਂ ਦੀ ਪਹਿਲ ਆ। ਪਰੰਤੂ ਜੇ ਪੜ੍ਹਿਆ ਲਿਖਿਆ ਲੜਕਾ, ਵਧੀਆ ਪ੍ਰਾਪਰਟੀ ਇਹਦੇ ਕੋਲੇ, ਵੈਲ ਸੈਟਲਡ ਫੈਮਿਲੀ ਆ, ਇੰਡੀਆ ਤੋਂ ਆ, ਤਾਂ ਵੀ ਉਹ ਰਿਸ਼ਤੇ 'ਤੇ ਵਿਚਾਰ ਕਰ ਲੈਣਗੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਆਸਟ੍ਰੇਲੀਆ ਤੋਂ, ਜੱਟ ਸਿੱਖ ਲੜਕੀ, Australia citizen, Sangrur area, 1999 date of birth, 5 foot 4 inch ਕੱਦ ਆ ਬੇਟੀ ਦਾ। ਇਹ ਪਿਛਲੀ ਵਾਰ ਵੀ ਐਡ ਪਾਈ ਸੀ ਜੀ, ਪਰੰਤੂ ਦਾਸ ਨੂੰ ਟੈਂਪਰੇਚਰ ਹੋਣ ਕਰਕੇ ਕੁਝ ਇੱਕ ਦੋ ਕੁ ਐਡ ਦੇ ਵਿੱਚ ਵੇਰਵੇ ਗਲਤ ਨਸ਼ਰ ਹੋ ਗਏ। ਉਹ ਦਰੁਸਤ ਜ਼ਰੂਰ ਕੀਤੇ ਜਾਣਗੇ ਕਿ ਇੱਕ ਐਸ ਐਡ 'ਚ ਕਰ ਦਾਂਗੇ, ਇੱਕ ਅਗਲੇ 'ਚ ਕਰ ਦਾਂਗੇ।
1999 date of birth, 5 foot 4 inch ਕੱਦ, ਦੋ ਭੈਣਾਂ ਨੇ, ਇੱਕ ਭਰਾ। ਇਹ ਲੜਕੀ ਤਲਾਕਸ਼ੁਦਾ ਜੀ। Need well settled no drinker boy from Australia, but from Canada, USA also be considerable. ਪੜ੍ਹਿਆ ਲਿਖਿਆ ਲੜਕਾ ਆਸਟ੍ਰੇਲੀਆ ਤੋਂ ਹੋਵੇ, ਨਾਨ ਡਰਿੰਕਰ ਹੋਵੇ, ਕੁਆਰਾ ਵੀ ਹੋਵੇ, ਤਲਾਕਸ਼ੁਦਾ ਵੀ ਹੋਵੇ, ਬੱਚਾ ਨਾ ਹੋਵੇ, ਜਾਂ ਫਿਰ ਕੈਨੇਡਾ ਜਾਂ USA ਤੋਂ ਹੋਵੇ, ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ 'ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ USA ਤੋਂ, ਜੱਟ ਸਿੱਖ ਲੜਕਾ, ਅਮਰੀਕਨ ਸਿਟੀਜ਼ਨ, ਲੁਧਿਆਣਾ ਏਰੀਆ, 25 ਸਾਲ ਉਮਰ ਆ, 5 ਫੁੱਟ 8 ਇੰਚ ਕੱਦ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, auto mechanical and software engineering ਇਹਨਾਂ ਦੀ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਕੰਮ ਕਰਦੇ ਨੇ job in American company and part time business, ਆਪਣਾ ਘਰ, ਵੈਲ ਸੈਟਲਡ ਫੈਮਿਲੀ। ਭਰਾ ਅਤੇ ਇਹਨਾਂ ਦੇ ਮਾਤਾ ਪਿਤਾ ਉਹ ਵੀ US ਦੇ ਵਿੱਚ ਰਹਿੰਦੇ ਨੇ। 10 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ ਲੁਧਿਆਣੇ ਮੁੱਲਾਂਪੁਰ ਦੇ ਨੇੜੇ। Need girl educated, BSc nursing, RN, MBA, MSc। ਇਹ ਜੋ ਲੜਕੀ ਇਸ ਕੁਆਲੀਫਿਕੇਸ਼ਨ ਵਗੈਰਾ ਰੱਖਦੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। Contact well settled family and beautiful girl PN। Screen 'ਤੇ ਨੰਬਰ ਚੱਲ ਰਿਹਾ ਹੈ ਜੀ, ਤੁਸੀਂ ਜੋ ਜ਼ਰੂਰਤ ਸਮਝੋ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਫਰੀਦਕੋਟ area, 5/2/2000 date of birth, 5 foot 4 inch ਕੱਦ ਦਾ, 10+2 ਕੁਆਲੀਫਿਕੇਸ਼ਨ ਆ। ਭਰਾ ਮੈਰਿਡ ਆ, ਦੋ ਭਰਾ ਨੇ, ਉਹ ਆਰਮੀ ਵਿੱਚ ਨੇ ਦੋਵੇਂ ਭਰਾ। Need educated and beautiful girl from Jatt Sikh family, ਇਹ ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਕੈਨੇਡਾ ਦੀ PR ਆ। ਉਹਨਾਂ ਨੇ ਲਿਖਿਆ ਨਹੀਂ, ਵੈਸੇ ਜੱਜਮੈਂਟ ਲੱਗਦੀ ਆ ਵੀ ਮੁਕਤਸਰ ਸਾਹਿਬ ਤੋਂ ਨੇ ਇਹ। ਜੱਟ ਸਿੱਖ ਲੜਕੀ, ਕੈਨੇਡਾ PR, Brampton Canada ਵਿਖੇ ਰਹਿ ਰਹੇ ਨੇ। 1998 ਡੇਟ ਆਫ ਬਰਥ ਆ। Need boy well educated and beautiful, non drinker from good Jatt Sikh family, prefer to area Bathinda, Muktsar Sahib, Faridkot.
ਪੜ੍ਹਿਆ ਲਿਖਿਆ ਲੜਕਾ ਜੋ ਨਸ਼ਾ ਰਹਿਤ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ। ਬਠਿੰਡਾ, ਮੁਕਤਸਰ, ਫਰੀਦਕੋਟ ਇਹ ਏਰੀਏ ਨੂੰ ਇਹ ਪਹਿਲ ਲੈਣਗੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੁਪਿੰਦਰਪਾਲ ਸਿੰਘ, ਜੱਟ ਸਿੱਖ ਲੜਕਾ, ਬੈਂਸ ਗੋਤ, ਲੁਧਿਆਣਾ area, 19/9/2001 date of birth, 6 foot 5 inch ਕੱਦ ਆ ਬੇਟੇ ਦਾ। 10+2 ਇਹਨਾਂ ਨੇ ਕੀਤੀ ਹੈ ਇੰਡੀਆ ਤੋਂ, ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ। ਫਾਦਰ ਸਾਹਿਬ ਇਹਨਾਂ ਦੇ ਚੰਡੀਗੜ੍ਹ ਪੁਲਿਸ ਦੇ ਵਿੱਚ ਜੌਬ ਕਰਦੇ ਨੇ। 4 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, PR Canada, Gurdaspur area, 1994 date of birth, 5 foot 9 inch ਕੱਦ, ਬੀਟੈਕ ਕੀਤੀ ਹੋਈ ਇਹਨਾਂ ਦੀ। ਦੂਸਰੀ qualification master in automation robotic, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਛੋਟਾ ਭਰਾ ਵੀ ਇਹਨਾਂ ਦੇ ਕੈਨੇਡਾ ਵਿੱਚ ਆ। 4 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਕੁਝ ਸ਼ਹਿਰੀ ਪ੍ਰਾਪਰਟੀ ਵੀ ਆ। Need well qualified and beautiful girl from India or Canada. ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਵੀ ਹੋ ਸਕਦੀ ਆ ਤੇ ਪੰਜਾਬ ਤੋਂ ਵੀ ਹੋ ਸਕਦੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੁਰੂਕਸ਼ੇਤਰਾ ਹਰਿਆਣਾ, ਕੁਰੂਕਸ਼ੇਤਰਾ ਹਰਿਆਣਾ, 5 ਫੁੱਟ 6 ਇੰਚ ਕੱਦ ਆ, 10+2 ਕੁਆਲੀਫਿਕੇਸ਼ਨ ਆ। USA ਲਈ ਗ੍ਰੀਨ ਕਾਰਡ ਅਪਲਾਈ ਕੀਤਾ ਹੋਇਆ ਇਹਨਾਂ ਦਾ। ਭੈਣ ਮੈਰਿਡ ਆ, ਭਰਾ ਅਨਮੈਰਿਡ ਆ। ਸ਼ਾਪਿੰਗ ਕੰਪਲੈਕਸ ਦੇ ਵਿੱਚ ਇਹ ਪ੍ਰਾਈਵੇਟ ਜੌਬ ਕਰਦਾ, ਕਹਿੰਦੇ ਵਧੀਆ ਉਹਦੀ ਸੈਲਰੀ ਆ। 1 ਏਕੜ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਫਾਰਮ ਹਾਊਸ ਆ। USA ਦੇ ਵਿੱਚ ਇਹ ਇਹਨਾਂ ਦੀ ਟਰੱਕਿੰਗ ਕੰਪਨੀ ਆ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।